Balwant Gargi ਦੀ ਕਹਾਣੀ ਫਿੱਟੇ ਮੂੰਹ। ਜਦ ਮੈਨੂੰ ਕਿਤੇ ਸਰਕਾਰੀ ਨੌਕਰੀ ਨਾ ਮਿਲੀ ਤਾਂ ਮੈਂ ਇੱਕ ਘਟੀਆ ਜਿਹੀ ਰੇਡੀਓ ਕੰਪਨੀ ਵਿੱਚ ਭਰਤੀ ਹੋ ਗਿਆ। ਮੇਰਾ ਕੰਮ ਮੀਡੀਆ ਵਿੱਚ ਕੰਪਨੀ ਲਈ ਆਰਡਰ ਬੁੱਕ ਕਰਨਾ ਸੀ। ਕੰਪਨੀ ਜਿੰਨੀ ਘਟੀਆ, ਕਮਿਸ਼ਨ ਉਤਨੀ ਹੀ ਜ਼ਿਆਦਾ। ਕਾਲਜ ਵਿੱਚ ਬੋਲਣ ਤੇ ਤਕਰੀਰਾਂ ਝਾੜਨ ਵਿੱਚ ਅੱਵਲ ਹੋਣ ਕਰਕੇ ਮੈਂ ਚਰਬ ਜ਼ਬਾਨ ਹਾਂ, ਮਿਰਚ ਮਸਾਲਾ ਲਾ ਕੇ ਮੈਨੂੰ ਗੱਲ ਕਰਨੀ ਆਉਂਦੀ ਹੈ। ਇਹ ਨੌਕਰੀ ਮੈਨੂੰ ਰਾਸ ਆ ਗਈ। ਮੈਨੂੰ ਪਤਾ ਸੀ ਕਿ ਕਿਹੜੀ ਮੰਡੀ ਤੇ ਕਸਬੇ ਦਾ ਦੁਕਾਨਦਾਰ ਕਿੰਨੇ ਆਰਡਰ ਦੇ ਸਕਦਾ ਹੈ, ਕਿਸ ਦਾ ਕਿੰਨਾ ਸਰੂਖ ਹੈ, ਕਿੰਨੀ ਪੁੱਜਤ ਹੈ। ਉਹਨਾਂ ਲਈ ਕੰਪਨੀ ਵੱਲੋਂ ਕੈਲੰਡਰ, ਪੈਨਸਲਾਂ ਤੇ ਮੂੰਹ ਵਾਲਾ ਨਿੱਕਾ ਵਾਜਾ ਇਨਾਮ ਵਜੋਂ ਮੈਂ ਆਪਣੇ ਥੋਕ ਵਪਾਰੀਆਂ ਨੂੰ ਦੇ ਆਉਂਦਾ। ਇਸ ਵੇਰ ਮੈਂ ਲੁਧਿਆਣੇ, ਫਗਵਾੜਾ ਤੇ ਜਲੰਧਰ ਹੋ ਕੇ ਅੰਮ੍ਰਿਤਸਰ ਪੁੱਜਾ ਤਾਂ ਹਾਲ ਬਾਜ਼ਾਰ ਦੇ ਵੱਡੇ ਵਪਾਰੀ ਲਾਲਾ ਹੇਮਰਾਜ ਭਗਵਾਨ ਦਾਸ ਕੋਲ ਗਿਆ। ਦੋਹਰੇ ਸਰੀਰ ਦਾ ਮੋਟਾ-ਤਾਜ਼ਾ ਭਗਵਾਨ ਦਾਸ ਕਿਸੇ ਜ਼ਮਾਨੇ ਵਿੱਚ ਮੇਰਾ ਜਮਾਤੀ ਸੀ। ਗੁਰ ਭਾਈ ਹੋਣ ਦੇ ਨਾਤੇ ਉਹ ਸਦਾ ਮੇਰੇ ਕੋਲੋਂ ਹੀ ਰੇਡੀਓ ਲੈਂਦਾ। ਦੂਜੇ ਰੇਡੀਓ ਫਿਲਿਪ ਤੇ ਮਰਫੀ ਕੰਪਨੀਆਂ ਦੇ ਏਜੰਟ ਲੱਖ ਯਤਨ ਕਰਦੇ, ਉਹਨਾਂ ਕੋਲੋਂ ਕਦੇ ਇੱਕ ਰੇਡੀਓ ਨਹੀਂ ਸੀ ਖਰੀਦਿਆ। ਜਦ ਪੁੱਜਾ ਤਾਂ ਉਹ ਦੁਕਾਨ 'ਤੇ ਕਾਊਂਟਰ ਪਿੱਛੇ ਖੜ੍ਹਾ ਇੱਕ ਗਾਹਕ ਨੂੰ ਗ੍ਰਾਮੋਫੋਨ ਮਸ਼ੀਨ ਵੇਚ ਰਿਹਾ ਸੀ। ਉਸ ਦੇ ਅਸਿਸਟੈਂਟ ਨੇ ਝੱਟ ਮੈਨੂੰ ਇੱਕ ਪਾਸੇ ਕੁਰਸੀ ਡਾਹ ਦਿੱਤੀ, ਸ਼ਿਕੰਜਵੀਂ ਪਿਲਾਈ, ਮੈਂ ਸੁਸਤਾਉਣ ਲੱਗਾ। ਜਦ ਗਾਹਕ ਤੋਂ ਵਿਹਲਾ ਹੋਇਆ ਤਾਂ ਭਗਵਾਨ ਦਾਸ ਮੈਨੂੰ ਮਿਲਿਆ। ਬਿਜ਼ਨਸ ਦੀ ਗੱਲਬਾਤ ਹੋਈ। ਉਸ ਆਖਿਆ, "ਇਸ ਵਾਰ ਤਾਂ ਮਸਾਂ ਪੰਜ ਰੇਡੀਓ ਦਾ ਆਰਡਰ ਦੇਵਾਂਗਾ।" "ਕਿਉਂ, ਕੀ ਗੱਲ ਐ? ਤੂੰ ਤਾਂ ਸਦਾ ਪੱਚੀ-ਤੀਹ ਰੇਡੀਓ ਲਿਆ ਕਰਦਾਂ।" "ਕੀ ਕਰੀਏ, ਪਿਛਲੇ ਦਿਨੀਂ ਕੁਝ ਘਾਟਾ ਪੈ ਗਿਆ ਸੀ।" "ਘਾਟਾ ਕਿਵੇਂ?" ਮੈਂ ਸੋਚਿਆ ਸੱਟਾ ਕਰ ਬੈਠਾ ਹੋਵੇਗਾ। ਉਸ ਨੂੰ ਸੱਟੇ ਦਾ ਸ਼ੌਕ ਸੀ। ਪਿਛਲੇ ਦਿਨੀਂ ਕਣਕ ਦੇ ਭਾਅ ਇੱਕਦਮ ਚੜ੍ਹ ਗਏ ਸਨ। ਭਗਵਾਨ ਦਾਸ ਹਮੇਸ਼ਾ ਦਾ ਮੰਦੜੀਆ। ਬੱਸ ਇਸ ਵਿੱਚ ਦਸ-ਵੀਹ ਹਜ਼ਾਰ ਰੁਪਈਆ ਉੱਡ ਗਿਆ ਹੋਣਾ ਏ। ਇਹ ਸੋਚ ਕੇ ਮੈਂ ਆਖਿਆ, "ਸੱਟੇ ਵਿੱਚ ਤਾਂ ਇਸੇ ਤਰ੍ਹਾਂ ਏ, ਕਦੇ ਘਾਟਾ ਕਦੇ ਵਾਧਾ।" "ਨਹੀਂ, ਸੱਟੇ ਵਿੱਚ ਨਹੀਂ, ਬੱਸ ਇੱਕ ਹੋਰ ਈ ਕੰਮ ਕਰ ਬੈਠੇ ਸਾਂ ਤੇ ਘਾਟਾ ਵੀ ਪੂਰੇ ਪੰਜਾਹ ਹਜ਼ਾਰ ਦਾ।" "ਪੰਜਾਹ ਹਜ਼ਾਰ?" ਮੈਂ ਆਖਿਆ। "ਅਜਿਹਾ ਕੀ ਖਰੀਦ ਬੈਠਾ ਸੈਂ?" ਉਸ ਆਖਿਆ, "ਕੀ ਦੱਸਾਂ ਯਾਰ, ਇਸ ਵਾਰ ਕੁਝ ਇਸ਼ਕ ਕਰ ਬੈਠਾ ਸਾਂ।" "ਇਸ਼ਕ?" "ਹਾਂ, ਬੱਸ ਇਸ ਇਸ਼ਕ ਵਿੱਚ ਪੰਜਾਹ ਹਜ਼ਾਰ ਦੇ ਬੈਠਾਂ।" "ਕਿਸ ਤਰ੍ਹਾਂ?" ਤੇ ਉਸ ਨੇ ਮੈਨੂੰ ਇੱਕ ਗੱਲ ਸੁਣਾਈ। "ਤੈਨੂੰ ਪਤਾ ਏ, ਅੰਮ੍ਰਿਤਸਰ ਵਿੱਚ ਮੇਰੀ ਦੁਕਾਨ ਬੜੀ ਚੱਲਦੀ ਹੈ। ਇਰਦ-ਗਿਰਦ ਸਭ ਮੰਡੀਆਂ ਤੇ ਲਾਗੇ-ਚਾਗੇ ਦੇ ਸਭ ਪਿੰਡਾਂ ਦੇ ਜੱਟ ਚਾਹੇ ਕੱਪੜਾ ਲੈਣਾ ਹੋਵੇ, ਚਾਹੇ ਰੇਡੀਓ, ਮੇਰੀ ਹੱਟੀ 'ਤੇ ਹੀ ਆਉਂਦੇ ਨੇ। ਈਸ਼ਵਰ ਦੀ ਕਿਰਪਾ ਨਾਲ ਚੰਗੀ ਖੱਟੀ ਸੀ। ਕਦੇ ਕਿਸੇ ਚੀਜ਼ ਦਾ ਫਿਕਰ ਨਹੀਂ ਸੀ। ਸਵੇਰੇ ਦੁਕਾਨ 'ਤੇ ਆ ਜਾਂਦਾ, ਸ਼ਾਮ ਨੂੰ ਘਰ ਜਾਂਦਾ। ਜਿਸ ਕਿਸੇ ਨੂੰ ਮੈਂ ਮਿਲਣਾ ਹੁੰਦਾ, ਉਹ ਵੀ ਦੁਕਾਨ 'ਤੇ ਹੀ ਆ ਜਾਂਦਾ। ਫਿਰ ਮੈਨੂੰ ਕਿਤੇ ਜਾਣ ਦੀ ਲੋੜ ਈ ਕੀ ਸੀ? ਆਪਣਾ ਅੱਡਾ ਹੋਵੇ, ਅੱਡੇ ਵਰਗੀ ਰੀਸ ਨਹੀਂ। ਜਦ ਬਿਜ਼ਨਸ ਵਧ ਗਿਆ ਤਾਂ ਦੋ ਮੁਨੀਮ ਤੇ ਚਾਰ ਆਦਮੀ ਗਾਹਕਾਂ ਨੂੰ ਚੀਜ਼ਾਂ ਵਿਖਾਉਣ ਤੇ ਵੇਚਣ ਲਈ ਹੱਟੀ ਉੱਤੇ ਹੋਰ ਰੱਖ ਲਏ। ਈਸ਼ਵਰ ਦੀ ਕਿਰਪਾ ਨਾਲ ਸੋਹਣਾ ਵਪਾਰ, ਚੰਗੀ ਖੱਟੀ, ਨਾ ਫਿਕਰ ਨਾ ਫਾਕਾ।
ਇੱਕ ਦਿਨ ਕੀ ਹੋਇਆ, ਇੱਕ ਨੌਜਵਾਨ ਔਰਤ ਮੇਰੀ ਦੁਕਾਨ 'ਤੇ ਆਈ। ਮੈਂ ਕਾਊਂਟਰ ਪਿੱਛੇ ਖੜ੍ਹਾ ਸੀ। ਉਸ ਸਾਰੀ ਦੁਕਾਨ ਉੱਤੇ ਇੱਕ ਤੇਜ਼ ਝਾਤੀ ਮਾਰੀ ਤੇ ਪੁੱਛਿਆ, "ਤੁਹਾਡੇ ਕੋਲ ਚੰਗੇ ਰੇਡੀਓ ਹਨ?" "ਜੀ, ਸਭ ਤੋਂ ਚੰਗਾ ਰੇਡੀਓ ਇਹ ਵੇਖੋ।" ਉਹ ਰੇਡੀਓ ਵੇਖਣ ਲੱਗੀ ਤੇ ਮੈਂ ਉਸ ਨੂੰ। ਹੱਦੋਂ ਸੋਹਣੀ ਜਨਾਨੀ, ਲੰਬਾ ਕੱਦ, ਭਰਵੀਆਂ ਛਾਤੀਆਂ ਤੇ ਸੁਡੌਲ ਦੰਦ ਜੋ ਤੱਕ ਅੱਗੇ ਨੂੰ ਵਧੇ ਹੋਏ ਸਨ ਤੇ ਸੋਹਣੇ ਲੱਗਦੇ ਸਨ। ਇਹ ਦੰਦ ਇਉਂ ਜਾਪਦੇ ਸਨ ਜਿਵੇਂ ਹੁਣ ਤੱਕ ਚੱਕ ਮਾਰ ਲੈਣਗੇ। ਉਸ ਦੇ ਦੰਦ ਮੇਰੇ ਸਰੀਰ ਵਿੱਚ ਨਹੀਂ, ਮਨ ਵਿੱਚ ਖੁੱਭ ਗਏ। "ਕਿੰਨੇ ਦਾਮ ਨੇ ਇਸ ਦੇ?" ਉਸ ਪੁੱਛਿਆ। "ਜੀ, ਤੁਸੀਂ ਪਹਿਲਾਂ ਪਸੰਦ ਕਰ ਲਓ, ਦਾਮ ਫਿਰ ਹੋ ਜਾਣਗੇ।" "ਨਹੀਂ, ਪਹਿਲਾਂ ਦਾਮ ਦੱਸੋ।" ਮੈਂ ਪਤਾ ਨਹੀਂ ਮੇਰੇ ਵਿੱਚ ਇਤਨੀ ਜੁਰਅਤ ਕਿੱਥੋਂ ਆ ਗਈ, ਮੈਂ ਕਦੇ ਕਿਸੇ ਗਾਹਕ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਸੀ ਕੀਤੀ। ਮੇਰੇ ਮੂੰਹ ਵਿੱਚੋਂ ਹੀ ਨਿਕਲਿਆ, "ਤੁਸੀਂ ਰੇਡੀਓ ਪਸੰਦ ਕਰ ਲਓ, ਪੈਸੇ ਆ ਜਾਣਗੇ।" ਉਸ ਆਖਿਆ, "ਪਰ ਪਤਾ ਤਾਂ ਲੱਗੇ ਕਿੰਨੀ ਕੀਮਤ ਹੈ। ਤੁਹਾਨੂੰ ਕਿੰਨੀ ਕੀਮਤ ਦੇ ਰੇਡੀਓ ਦੀ ਲੋੜ ਹੈ?" "ਤਿੰਨ ਸੌ ਰੁਪਏ ਦੀ।" ਉਸ ਰੇਡੀਓ ਦੀ ਕੀਮਤ ਅੱਠ ਸੌ ਸੀ। ਮੈਂ ਉੱਤਰ ਦਿੱਤਾ, "ਤੁਸੀਂ ਜਿੰਨੀ ਆਖੀ ਹੈ, ਠੀਕ ਹੈ। ਹਾਲਾਂਕਿ ਮੇਰਾ ਖ਼ਿਆਲ ਹੈ ਉਸ ਇੱਕ ਪਾਸੇ ਚਿੱਟ ਉੱਤੇ ਲੱਗੇ ਦਾਮ ਪੜ੍ਹ ਲਏ ਸਨ।" ਫਿਰ ਵੀ ਉਹ ਨਾ ਜਾਣੇ ਕਿਉਂ ਚੁੱਪ ਰਹੀ। ਤਿੰਨ ਸੌ ਵਿੱਚ ਸੌਦਾ ਹੋ ਗਿਆ। ਮੈਂ ਆਖਿਆ, "ਤੁਹਾਡੇ ਬੰਗਲੇ ਉੱਤੇ ਮੇਰਾ ਆਦਮੀ ਛੱਡ ਆਏਗਾ।" ਉਸ ਉੱਤਰ ਦਿੱਤਾ, "ਮਜੀਠ ਰੋਡ ਉੱਤੇ ਅਮਰੂਦਾਂ ਦੇ ਬਾਗ਼ ਪਿੱਛੇ ਗਲੀ ਵਿੱਚ ਬਾਰਾਂ ਨੰਬਰ ਦੀ ਕੋਠੀ, ਦੁੱਗਲ ਸਾਹਿਬ ਨੂੰ ਪੁੱਛ ਲੈਣਾ। ਉਹ ਨਹਿਰ ਦੇ ਮਹਿਕਮੇ ਵਿੱਚ ਐਸ ਡੀ ਓ ਹਨ। ਤੁਸੀਂ ਇੱਥੇ ਕਿੰਨੇ ਚਿਰ ਦੇ ਰਹਿੰਦੇ ਹੋ?" "ਨਹੀਂ, ਸਾਡੀ ਬਦਲੀ ਹੁਣੇ ਹੋਈ ਹੈ। ਪਿੱਛੋਂ ਅਸੀਂ ਫ਼ਿਰੋਜ਼ਪੁਰ ਦੇ ਆਂ। ਇੱਕ ਮਹੀਨਾ ਹੀ ਹੋਇਆ ਆਇਆਂ ਸਾਨੂੰ। ਉਹਨਾਂ ਨੂੰ ਤਾਂ ਰੇਡੀਓ ਸੁਣਨ ਦਾ ਸ਼ੌਕ ਨਹੀਂ, ਪਰ ਮੈਨੂੰ ਡਾਢਾ ਸ਼ੌਕ ਹੈ। ਉਹ ਤਾਂ ਬੱਸ ਕਲੱਬ ਵਿੱਚ ਤਾਸ਼ ਖੇਡਣ ਵਿੱਚ ਹੀ ਰੁੱਝੇ ਰਹਿੰਦੇ ਨੇ। ਮੈਂ ਜੇ ਕਲੱਬ ਜਾਵਾਂ ਤਾਂ ਵੀ ਤਾਸ਼ ਉੱਕਾ ਨਹੀਂ ਖੇਡਦੀ, ਬੱਸ ਪਿੰਗ-ਪਾਂਗ ਜਾਂ ਕੈਰਮ। ਉਹ ਜੇ ਰੇਡੀਓ ਸੁਣਦੇ ਵੀ ਹਨ ਤਾਂ ਬੱਸ ਖ਼ਬਰਾਂ। ਮੈਨੂੰ ਖ਼ਬਰਾਂ ਤੋਂ ਬੜੀ ਚਿੜ ਹੈ। ਫ਼ਿਲਮਾਂ ਦੇ ਗੀਤ, ਸੀਲੋਨ ਰੇਡੀਓ, ਕਿੰਨਾ ਸੁਆਦਲਾ ਪ੍ਰੋਗਰਾਮ ਹੁੰਦਾ। ਗੱਲ ਕੀ, ਮੈਂ ਉਹ ਰੇਡੀਓ ਉਹਨਾਂ ਦੀ ਕੋਠੀ ਪਹੁੰਚਾ ਦਿੱਤਾ। ਉਹ ਚਲੀ ਗਈ ਤੇ ਮੈਂ ਉਸ ਦੀਆਂ ਗੱਲਾਂ, ਉਸ ਦੇ ਹਾਸੇ, ਉਸ ਦੇ ਕੱਦ-ਕਾਠ ਤੇ ਉਸ ਦੇ ਜਿਸਮ ਵਿੱਚੋਂ ਝਲਕਦੀ ਜੁਆਨੀ ਤੇ ਅੰਗ-ਅੰਗ ਵਿੱਚੋਂ ਡੁੱਲ੍ਹਦੇ ਵੇਗ ਬਾਰੇ ਸੋਚਦਾ ਰਿਹਾ। ਅਜਿਹੀਆਂ ਗੱਲਾਂ ਮੈਂ ਕਹਾਣੀਆਂ, ਨਾਵਲਾਂ ਵਿੱਚ ਪੜ੍ਹੀਆਂ ਸਨ, ਪਰ ਕਦੇ ਯਕੀਨ ਨਹੀਂ ਸੀ ਕੀਤਾ। ਆਪਣੀ ਜ਼ਿੰਦਗੀ ਵੱਲ ਤੱਕਿਆ। ਸ਼ਾਦੀ ਕੀਤਿਆਂ ਪੰਦਰਾਂ ਵਰ੍ਹੇ ਹੋ ਚੁੱਕੇ ਸਨ। ਬੀਵੀ ਅੱਧਖੜ ਮੱਝ ਵਰਗੀ ਜਨਾਨੀ, ਜਿਸ ਹੁਣ ਤੱਕ ਪੰਜ ਧੀਆਂ-ਪੁੱਤ ਜੰਮ ਦਿੱਤੇ ਸਨ। ਇਸ਼ਕ ਕੀ ਹੁੰਦਾ, ਪਿਆਰ ਕੀ ਹੁੰਦਾ, ਸੁੰਦਰਤਾ ਕਿਸ ਚਿੜੀ ਦਾ ਨਾਂ ਏ, ਇਸ ਦਾ ਕਦੇ ਚਿੱਤ-ਚੇਤਾ ਵੀ ਨਹੀਂ ਸੀ। ਬੱਸ ਸਵੇਰੇ ਹੱਟੀ ਉੱਤੇ ਆਉਣਾ ਤੇ ਤਰਕਾਲੀਂ ਜਾਣਾ, ਰੁਪਈਆ ਕਮਾਉਣਾ, ਮੁੰਡਿਆਂ-ਕੁੜੀਆਂ ਨੂੰ ਪੜ੍ਹਾਉਣਾ ਤੇ ਕਬੀਲਦਾਰੀ ਨੂੰ ਚਲਾਉਣਾ। ਵੱਧ ਤੋਂ ਵੱਧ ਕੁਝ ਕਮਾ ਕੇ ਇੱਕ ਟੁਕੜਾ ਬਾਗ਼ ਦਾ ਲੈ ਲਿਆ ਸੀ। ਇਸ ਤੋਂ ਵੱਧ ਹੋਰ ਕੀ ਖ਼ਾਹਿਸ਼ ਸੀ ਮੇਰੀ? ਇਸ ਤੀਵੀਂ ਨੂੰ ਵੇਖ ਕੇ ਮੈਂ ਆਪਣੇ ਆਪ ਨੂੰ ਆਖਿਆ, "ਫਿੱਟੇ ਮੂੰਹ ਭਗਵਾਨ ਦਾਸ, ਓਏ ਤੇਰੀ ਵੀ ਕੋਈ ਜੂਨ ਐ, ਸਾਰੀ ਉਮਰ ਇੱਕ ਮੱਝ ਨਾਲ ਗੁਜ਼ਾਰ ਦਿੱਤੀ। ਤੀਵੀਂ ਹੋਵੇ ਤਾਂ ਇਸ ਨਾਰ ਵਰਗੀ।"
ਆਪਣੇ ਆਪ ਨੂੰ ਲਾਹਨਤ ਪਾਈ। ਜ਼ਿੰਦਗੀ ਫਿੱਕੀ ਤੇ ਬੇਰਸ ਜਾਪਣ ਲੱਗੀ। ਆਪਣੇ ਵਜੂਦ ਅੰਦਰ ਇੱਕ ਵੱਡਾ ਖੱਪਾ ਮਹਿਸੂਸ ਕਰਨ ਲੱਗਾ। ਮੈਂ ਦਿਲ ਵਿੱਚ ਆਖਿਆ, ਇਸ ਤੀਵੀਂ ਨੂੰ ਜ਼ਰੂਰ ਹਾਸਲ ਕਰਾਂਗਾ, ਭਾਵੇਂ ਕੁਝ ਹੋ ਜਾਵੇ, ਨਹੀਂ ਤਾਂ ਫਿੱਟੇ ਮੂੰਹ ਤੇਰੇ ਭਗਵਾਨ ਦਾਸਾ, ਲੱਖ ਲਾਹਨਤ ਤੇਰੀ ਜ਼ਿੰਦਗੀ ਤੇ ਤੇਰੀ ਕਮਾਈ ਤੇ। ਸ਼ੀਸ਼ੇ 'ਚੋਂ ਆਪਣਾ ਮੂੰਹ ਤੱਕਿਆ। ਕੰਨਾਂ ਉੱਤੇ ਵਾਲਾਂ ਵਿੱਚ ਕਿਤੇ-ਕਿਤੇ ਚਿੱਟੀਆਂ ਧਾਰੀਆਂ ਸਨ। ਸਿਰ ਦੇ ਵਿਚਕਾਰ ਐਨ ਟੋਟਣੀ ਉੱਤੋਂ ਵਾਲ ਇਉਂ ਸਨ ਜਿਵੇਂ ਚੂਪੇ ਹੋਏ ਅੰਬ ਦੀ ਗੁਠਲੀ। ਕਦੇ ਤੇਲ ਨਹੀਂ ਸੀ ਲਾਇਆ। ਦੂਜੇ ਦਿਨ ਹੀ ਬਾਜ਼ਾਰ ਗਿਆ, ਫਸਟ ਕਲਾਸ ਆਂਵਲੇ ਦਾ ਖੁਸ਼ਬੂਦਾਰ ਤੇਲ ਖਰੀਦਿਆ। ਤਿੰਨ ਨਵੇਂ ਸੂਟ ਸਵਾਏ। ਕਾਲਜ ਦੇ ਦਿਨਾਂ ਪਿੱਛੋਂ ਨਕਟਾਈ ਲਾਉਣੀ ਛੱਡ ਹੀ ਗਿਆ ਸੀ। ਬੱਸ ਕਦੇ ਕਿਸੇ ਅਫ਼ਸਰ ਨੂੰ ਮਿਲਣ ਜਾਣਾ ਹੁੰਦਾ ਜਾਂ ਕਦੇ ਅਦਾਲਤ ਵਿੱਚ ਗਵਾਹੀ ਦੇਣੀ ਹੁੰਦੀ ਤਾਂ ਕੋਟ ਤੇ ਨਕਟਾਈ ਲਾਉਂਦਾ। ਹੁਣ ਪੂਰੇ ਲਿਬਾਸ ਲਈ ਫਿਰ ਜੀਅ ਮਚਲ ਉੱਠਿਆ। ਕੰਪਨੀ ਬਾਗ਼ ਦੀ ਵੱਡੀ ਕਲੱਬ, ਜਿੱਥੇ ਉਹਦਾ ਪਤੀ ਮੈਂਬਰ ਸੀ, ਮੈਂ ਵੀ ਮੈਂਬਰ ਬਣ ਗਿਆ। ਨਵੀਂ ਮੋਟਰ ਕਾਰ ਖਰੀਦੀ, ਤੇਈ ਹਜ਼ਾਰ ਦੀ, ਵੱਡੀ ਲੰਮੀ ਅਮਰੀਕਨ ਸ਼ਿਵਰਲੈਟ, ਤੇ ਨਿੱਤ ਸ਼ਾਮ ਨੂੰ ਛੇ ਵਜੇ ਕਲੱਬ ਜਾਣ ਲੱਗ ਪਿਆ। ਤੈਨੂੰ ਪਤਾ ਏ, ਮੈਂ ਤਾਂ ਐਫ਼. ਏ. ਫੇਲ੍ਹ ਹੋ ਕੇ ਹੀ ਹੱਟੀ ਉੱਤੇ ਆ ਬੈਠਾ ਸੀ। ਕਲੱਬ ਵਿੱਚ ਵੱਡੇ ਆਦਮੀਆਂ ਨਾਲ ਮਿਲਣ-ਗਿਲਣ ਦਾ ਮੈਨੂੰ ਬਹੁਤਾ ਚੱਜ ਨਹੀਂ ਸੀ, ਪਰ ਜੀ ਰੁਪਈਆ ਸਭ ਚੱਜ ਸਿਖਾ ਦਿੰਦਾ ਏ। ਮੈਂ ਤਾਸ਼ ਖੇਡਦਾ ਤਾਂ ਜੋ ਉਸਦੇ ਪਤੀ ਦੇ ਨੇੜੇ ਹੋ ਸਕਾਂ। ਜੇ ਦਸ-ਵੀਹ ਰੁਪਈਏ ਹਾਰ ਵੀ ਜਾਂਦਾ ਤਾਂ ਮੱਥੇ ਵੱਟ ਨਾ ਪਾਉਂਦਾ। ਆਖ਼ਰ ਦਸ-ਵੀਹ ਰੁਪਈਆਂ ਦੀ ਗੱਲ ਈ ਕੀ ਸੀ, ਹੱਥ ਦੀ ਮੈਲ। ਉਸ ਦਾ ਪਤੀ ਮਿਸਟਰ ਦੁੱਗਲ ਸੋਹਣਾ ਜਵਾਨ ਸੀ। ਮੈਂ ਉਸ ਦੇ ਮੁਕਾਬਲੇ ਵਿੱਚ ਬਾਂਦਰ ਲੱਗਦਾ ਸਾਂ। ਮੇਰੇ ਤਾਂ ਟੋਟਨੇ ਉੱਤੇ ਵੀ ਨਿੱਕਾ ਜਿਹਾ ਗੰਜ ਹੈ। ਪੰਦਰਾਂ ਸਾਲ ਕਦੇ ਮੂੰਹ-ਮੱਥੇ ਵੱਲ ਇਤਨਾ ਖ਼ਿਆਲ ਈ ਨਹੀਂ ਸੀ ਕੀਤਾ। ਮੈਨੂੰ ਖ਼ਾਮੋਸ਼ ਵੇਖ ਕੇ ਕਈ ਵਾਰ ਮਿਸਟਰ ਦੁੱਗਲ ਆਪਣਾ ਆਖਦਾ, "ਤੁਸੀਂ ਬੜੇ ਚੁੱਪਚਾਪ ਓ ਲਾਲਾ ਜੀ। ਇਹ ਕਲੱਬ ਤਾਂ ਹਾਸੇ-ਖੇਡੇ ਦੀ ਥਾਂ ਏ।" ਮੈਂ ਆਖਦਾ, "ਜੀ ਠੀਕ ਐ।" ਮੈਂ ਤੁਸੀਂ ਮੇਰੇ ਹਾਣੀ ਬਣ ਕੇ ਦਸ ਰੁਪਈਏ ਹਾਰ ਗਏ। ਮੇਰੀ ਕਿਸਮਤ ਈ ਭੈੜੀ ਐ। ਮੈਂ ਤੁਹਾਨੂੰ ਵੀ ਹਰਾ ਦਿੱਤਾ। ਉਹ ਹੱਸ ਕੇ ਆਖਦਾ, "ਹਾਰਨਾ-ਜਿੱਤਣਾ ਤਾਂ ਕਿਸਮਤ ਦਾ ਏ, ਕੋਈ ਗੱਲ ਨਹੀਂ ਤੇ ਤੁਸੀਂ ਸੇਠਾਂ ਨੂੰ ਕੀ ਪਰਵਾਹ ਏ ਇਸ ਹਾਰ-ਜਿੱਤ ਦੀ।" ਉਸ ਦੀ ਗੱਲ ਵੀ ਠੀਕ ਸੀ। ਕਈ ਵਾਰ ਮੈਂ ਉਸ ਨਾਲ ਖੇਡਦਾ ਤਾਂ ਹਾਰ ਜਾਂਦਾ। ਮੇਰੀ ਇਹੋ ਕੋਸ਼ਿਸ਼ ਹੁੰਦੀ ਕਿ ਤਾਸ਼ ਵਿੱਚ ਭਾਵੇਂ ਹਾਰ ਜਾਵਾਂ, ਪਰ ਮੁਹੱਬਤ ਵਿੱਚ ਜਿੱਤ ਜਾਵਾਂ। ਮੈਨੂੰ ਹਾਰਦੇ ਨੂੰ ਵੇਖ ਕੇ ਕਈ ਵਾਰ ਉਸ ਦੀ ਬੀਵੀ ਹੱਸ ਕੇ ਆਖਦੀ, "ਤੁਸੀਂ ਵਿਚਾਰੇ ਸ਼ਰੀਫ਼ ਤੇ ਭੋਲੇ ਲਾਲੇ ਨੂੰ ਲੁੱਟੀ ਜਾਂਦੇ ਓ।" ਤੇ ਉਸ ਦੀਆਂ ਅੱਖਾਂ ਵਿੱਚ ਇੱਕ ਮੱਧਮ ਜਿਹੀ ਹਮਦਰਦੀ ਹੁੰਦੀ। ਬੱਸ ਜੀ, ਫੇਰ ਮੇਰਾ ਇਹੋ ਮਾਮੂਲ ਹੋ ਗਿਆ। ਨਿੱਤ ਤਰਕਾਲੀਂ ਕਲੱਬ ਵਿੱਚ ਮਿਸਿਜ਼ ਦੁੱਗਲ ਦੇ ਜਨਮ-ਦਿਨ ਉੱਤੇ ਕਈ ਦੋਸਤਾਂ ਵੱਲੋਂ ਤੋਹਫ਼ੇ ਆਏ। ਮੇਰਾ ਤੋਹਫ਼ਾ ਕੰਨਾਂ ਦੇ ਬੂੰਦੇ ਸਨ, ਜਿਨ੍ਹਾਂ ਵਿੱਚ ਭਾਵੇਂ ਮੈਂ ਆਖਿਆ ਤਾਂ ਇਹੋ ਸੀ ਕਿ ਝੂਠੇ ਨਗ ਜੜੇ ਹੋਏ ਹਨ, ਪਰ ਸੁੱਚੇ ਹੀਰੇ ਦੀਆਂ ਕਣੀਆਂ ਸਨ। ਉਹਨਾਂ ਦੇ ਘਰ ਮੇਰਾ ਖੁੱਲ੍ਹਾ ਆਉਣ-ਜਾਣ ਹੋ ਗਿਆ। ਕਈ ਵਾਰ ਜੇ ਦੁੱਗਲ ਨੇ ਬਾਹਰ ਦੌਰੇ 'ਤੇ ਜਾਣਾ ਹੁੰਦਾ ਤੇ ਨਾਲ ਉਹਨਾਂ ਦੀ ਪਤਨੀ ਹੁੰਦੀ ਤਾਂ ਮੇਰੀ ਨਵੀਂ ਕਾਰ ਲੈ ਜਾਂਦੇ। ਮੈਂ ਮੋਟਰ ਕੀ ਸਿਰ ਮਾਰਨੀ ਸੀ। ਮੇਰੀ ਕਾਰ ਵਰਤਣ ਵਿੱਚ ਉਹਨਾਂ ਨੂੰ ਖਟਕਾ ਨਹੀਂ ਸੀ। ਮੈਂ ਕਿਹੜਾ ਕੋਈ ਠੇਕੇਦਾਰ ਸਾਂ। ਠੇਕੇਦਾਰਾਂ ਤੇ ਮਾਤਹਿਤਾਂ ਦੀਆਂ ਚੀਜ਼ਾਂ ਵਰਤਣ ਲੱਗੇ ਅਫ਼ਸਰ ਬੜਾ ਡਰਦੇ ਨੇ, ਪਰ ਮੈਂ ਤਾਂ ਉਹਨਾਂ ਦਾ ਦੋਸਤ ਸਾਂ।
ਇੱਕ ਵਾਰ ਉਹਨਾਂ ਮੇਰੀ ਮੋਟਰ ਕਾਰ ਵਰਤ ਕੇ ਮੋੜੀ ਤਾਂ ਆਖਿਆ, "ਮੁਆਫ਼ ਕਰਨਾ, ਤੁਹਾਡੀ ਮੋਟਰ ਦੇ ਮੱਡ-ਗਾਰਡ ਨੂੰ ਰਤਾ ਚਿੱਬ ਪੈ ਗਿਆ ਏ। ਇਹ ਰੇਲਵੇ ਦੇ ਫਾਟਕ ਨਾਲ ਖਹਿ ਗਿਆ ਸੀ।" ਮੈਂ ਉੱਤਰ ਦਿੱਤਾ, "ਜੀ ਕੋਈ ਗੱਲ ਨਹੀਂ, ਚੱਲਦੀ ਚੀਜ਼ ਐ, ਵਿਗੜਨਾ ਇਸ ਦਾ ਕੰਮ ਐ, ਕੋਈ ਫ਼ਿਕਰ ਨਹੀਂ।" ਮੇਰੀ ਸਾਦਾ-ਦਿਲੀ ਤੇ ਭੋਲੇਪਨ ਉੱਤੇ ਉਹ ਬਹੁਤ ਖੁਸ਼ ਸਨ। ਕਈ ਵਾਰ ਜਦੋਂ ਕਲੱਬ ਵਿੱਚ ਉਹਨਾਂ ਨੂੰ ਤਾਸ਼ ਖੇਡਦੇ ਚਿਰ ਹੋ ਜਾਂਦਾ ਤਾਂ ਮੈਂ ਉਹਨਾਂ ਦੀ ਪਤਨੀ ਨੂੰ ਘਰ ਮੋਟਰ ਵਿੱਚ ਛੱਡ ਆਉਂਦਾ। ਇਸ ਤਰ੍ਹਾਂ ਚਾਰ ਮਹੀਨੇ ਗੁਜ਼ਰ ਗਏ। ਮਿਸਿਜ਼ ਦੁੱਗਲ ਮੇਰੇ ਨੇੜੇ-ਨੇੜੇ ਹੁੰਦੀ ਗਈ। ਇੱਕ ਦਿਨ ਮੈਂ ਉਸ ਨੂੰ ਘਰ ਛੱਡਣ ਗਿਆ ਤਾਂ ਉਸ ਆਖਿਆ, "ਅੱਜ ਮੈਂ ਤੁਹਾਡੇ ਦਿੱਤੇ ਬੂੰਦੇ ਪਾਏ ਨੇ। ਕਿਹੋ ਜਿਹੇ ਲੱਗਦੇ ਨੇ ਮੇਰੇ ਕੰਨਾਂ 'ਚ?" ਮੈਂ ਆਖਿਆ, "ਕਾਸ਼, ਮੈਂ ਇਹ ਬੂੰਦਾ ਹੁੰਦਾ।" ਮੈਂ ਇਹ ਫ਼ਿਕਰਾ ਇੱਕ ਹਿੰਦੁਸਤਾਨੀ ਫ਼ਿਲਮ ਵਿੱਚ ਸੁਣਿਆ ਸੀ ਤੇ ਨੋਟ ਕਰ ਲਿਆ ਸੀ। ਮੈਂ ਗੱਲ ਦੁਹਰਾਈ, "ਤੁਸੀਂ ਬੂੰਦੇ ਨੂੰ ਈ ਨਹੀਂ, ਮੈਨੂੰ ਵੀ ਕੰਨਾਂ ਵਿੱਚ ਪਾਇਆ ਹੋਇਆ ਏ।" "ਕਿਸ ਤਰ੍ਹਾਂ?" ਮੈਂ ਮੁਸਕਰਾ ਕੇ ਆਖਿਆ, "ਤੁਹਾਡਾ ਗ਼ੁਲਾਮ ਆਂ, ਦਾਸ ਆਂ, ਤੁਸੀਂ ਮੈਨੂੰ ਜੀਣਾ ਸਿਖਾ ਦਿੱਤਾ ਏ। ਤੁਹਾਡੇ ਨੇੜੇ ਰਹਿਣ ਨਾਲ ਜੋ ਖ਼ੁਸ਼ੀ ਮੈਨੂੰ ਹੁੰਦੀ ਹੈ। ਗੱਲ ਕੀ, ਉਸ ਰਾਤ ਮੈਂ ਉਸ ਮੁਟਿਆਰ ਨੂੰ ਪਹਿਲੀ ਵਾਰ ਚੁੰਮਿਆ। ਚੁੰਮੀ ਕੀ ਸੀ, ਸੁਰਗ ਦਾ ਝੂਟਾ। ਇਸ ਉੱਤੇ ਆਦਮੀ ਜ਼ਿੰਦਗੀ ਕੁਰਬਾਨ ਕਰ ਸਕਦਾ ਏ, ਸਭ ਕੁਝ, ਸਾਰਾ ਘਰ-ਬਾਰ। ਜ਼ਿੰਦਗੀ ਵਿੱਚ ਪਹਿਲੀ ਵਾਰ ਪਤਾ ਚੱਲਿਆ, ਸੁੱਖ ਕੀ ਹੈ, ਮੁਹੱਬਤ ਕੀ ਹੈ, ਪ੍ਰੇਮ ਕੀ ਹੈ, ਮਰਨਾ ਤੇ ਜ਼ਨਾਨੀ ਦਾ ਰਿਸ਼ਤਾ ਕੀ ਹੈ, ਇਸ ਵਿੱਚ ਕਿਤਨਾ ਅਲੌਕਿਕ ਸੁੱਖ ਹੈ। ਇਸ ਨਸ਼ੇ ਵਿੱਚ ਗੁਆਚਾ ਮੈਂ ਰਹਿਣ ਲੱਗਾ। ਹੱਟੀ ਉੱਤੇ ਸਵੇਰੇ ਜਾਂਦਾ, ਕੁਝ ਚਿਰ ਲਈ ਥੋੜ੍ਹਾ-ਬਹੁਤਾ ਕੰਮ-ਕਾਜ ਵੇਖਦਾ, ਬਾਕੀ ਦੇਖ-ਭਾਲ ਕਰਨ ਲਈ ਮੁਨੀਮ ਤੇ ਨੌਕਰ ਸਨ। ਮਿਸਟਰ ਦੁੱਗਲ ਦੀ ਬੀਵੀ ਦਾ ਨਾਂ ਸੀ ਉਰਮਿਲਾ। ਉਹ ਉਸ ਨੂੰ ਮੀਲਾ ਹੀ ਸੱਦਦੇ ਸਨ। ਮੈਂ ਇੱਕ ਦਿਨ ਆਖਿਆ, "ਮੀਲਾ, ਤੂੰ ਮੈਨੂੰ ਜਿਵਾ ਦਿੱਤਾ ਏ। ਦੀਵੀ ਵਿੱਚ ਇਤਨੀ ਧੂਹ ਹੁੰਦੀ ਐ, ਇਤਨੀ ਕਸ਼ਿਸ਼, ਇਸ ਦਾ ਗਿਆਨ ਹੱਟੀ ਦੇ ਰੁਝੇਵੇਂ ਵਿੱਚ ਨਹੀਂ ਸੀ ਹੋ ਸਕਦਾ। ਨਿੱਤ ਦਾ ਅਕਾ ਦੇਣ ਵਾਲਾ ਕੰਮ ਕੋਈ ਹੋਵੇ, ਉਹ ਸਾਡੇ ਮਨ ਉੱਤੇ ਇੱਕ ਬੇਮਾਮੂਲੀ ਜਿਹੀ ਝਿੱਲ ਚਾੜ੍ਹ ਦਿੰਦਾ ਏ। ਇਸ ਝਿਲਮ ਵਿੱਚ ਅਸੀਂ ਬੰਨ੍ਹੇ ਰਹਿੰਦੇ ਆਂ। ਲਓ ਜੀ, ਪਹਿਲੀ ਵਾਰ ਜ਼ਿੰਦਗੀ ਦਾ ਸੁਆਦ ਆਇਆ, ਨਹੀਂ ਹੁਣ ਤੀਕ ਤਾਂ ਨਰਕ ਵਿੱਚ ਹੀ ਪਏ ਸਾਂ। ਮੈਂ ਇਸ ਸੁਰਗ ਵਿੱਚ ਰਹਿਣ ਲੱਗਾ। ਮੀਲਾ ਤੇ ਉਸ ਦਾ ਪਤੀ ਤੇ ਮੈਂ ਪਿਕਨਿਕ ਲਈ ਜਾਂਦੇ, ਕਈ ਵਾਰ ਇਕੱਠੇ ਸਿਨੇਮਾ ਵੇਖਣ ਵੀ ਜਾਂਦੇ। ਮੈਂ ਕਦੀ ਆਪਣੇ ਪਿਆਰ ਦਾ ਹੱਛਾਪਨ ਨਹੀਂ ਸੀ ਜਤਾਇਆ। ਮੇਰਾ ਪਿਆਰ ਕਦੇ ਡੁੱਲ੍ਹ ਕੇ ਬਾਹਰ ਨਹੀਂ ਸੀ ਆਇਆ। ਇਹ ਹੋਛੇ ਆਦਮੀਆਂ ਦੀਆਂ ਗੱਲਾਂ ਨੇ। ਮੈਂ ਦਿਲ ਦੇ ਅੰਦਰ ਵੱਡੇ ਤੋਂ ਵੱਡਾ ਰਾਜ਼ ਲੁਕੋ ਸਕਨਾਂ। ਇਹ ਪਿਆਰ ਮੇਰੇ ਦਿਲ ਦੇ ਅੰਨ੍ਹੇ ਖੂਹ ਦੀ ਡੂੰਘੀ ਤਹਿ ਵਿੱਚ ਸੀ। ਮਿਸਟਰ ਦੁੱਗਲ ਦੇ ਸਾਹਮਣੇ ਕਦੀ ਉੱਛਲ ਕੇ ਇਸ ਦਾ ਇੱਕ ਛਿੱਟਾ ਵੀ ਨਹੀਂ ਡਿੱਗਾ। ਦਰਅਸਲ ਇੱਥੇ ਮੇਰੀ ਬਦਸੂਰਤੀ, ਮੇਰਾ ਸ਼ਰਮਾਊ ਸੁਭਾਅ ਹੀ ਮੇਰਾ ਸਭ ਤੋਂ ਵੱਡਾ ਹਥਿਆਰ ਸੀ, ਮੇਰਾ ਸਭ ਤੋਂ ਵੱਡਾ ਪਰਦਾ। ਕਈ ਵਾਰ ਅਸੀਂ ਤਿੰਨੇ ਜੰਗਲ ਵਿੱਚ ਸ਼ਿਕਾਰ ਖੇਡਣ ਜਾਂਦੇ। ਮੈਂ ਕਾਰ ਡਰਾਈਵ ਕਰਦਾ। ਦੂਰ ਦਰਿਆ ਦੇ ਕੰਢੇ ਅਸੀਂ ਟਿਫ਼ਨ ਬਾਕਸ ਕੱਢ ਕੇ ਦਰੀ ਵਿਛਾ ਲੈਂਦੇ। ਮਿਸਟਰ ਦੁੱਗਲ ਤਿੱਤਰਾਂ-ਬਟੇਰਿਆਂ ਦੇ ਸ਼ੌਕੀਨ ਸਨ। ਉਹ ਬੰਦੂਕ ਚੁੱਕ ਕੇ ਝਾੜੀਆਂ ਪਿੱਛੇ ਤੇ ਦਰਿਆ ਦੇ ਕੰਢੇ ਉੱਤੇ ਸਰਕੰਡਿਆਂ ਵਿੱਚੋਂ ਲੰਘ ਕੇ ਬਟੇਰਿਆਂ ਦਾ ਸ਼ਿਕਾਰ ਕਰਦੇ ਤੇ ਮੀਲਾ ਮੈਨੂੰ ਹੱਸਦੇ ਬੁੱਲ੍ਹਾਂ ਨਾਲ ਪਿਆਰ ਦਾ ਸ਼ਰਬਤ ਪਿਆਉਂਦੀ। ਮੁਆਫ਼ ਕਰੀਂ ਯਾਰ, ਪਿਆਰ ਦਾ ਸ਼ਰਬਤ ਬੜਾ ਭੈੜਾ ਜਿਹਾ ਸ਼ਬਦ ਹੈ। ਇਸ ਨੂੰ ਅੰਮ੍ਰਿਤ ਜਾਂ ਕੋਈ ਇਸੇ ਤਰ੍ਹਾਂ ਦਾ ਹੋਰ ਸ਼ਬਦ ਕਹਿਣਾ ਚਾਹੀਦਾ।
ਮੈਂ ਬਿਆਨ ਨਹੀਂ ਕਰ ਸਕਦਾ। ਕਈ ਵਾਰ ਮਿਸਟਰ ਦੁੱਗਲ ਦੇ ਘਰ ਮੈਨੂੰ ਚਿਰ ਹੋ ਜਾਂਦਾ। ਮਿਸਿਜ਼ ਦੁੱਗਲ ਆਪਣੇ ਪਤੀ ਨੂੰ ਆਖਦੀ, "ਲਾਲਾ ਭਗਵਾਨ ਦਾਸ ਚੰਗੇ ਦਿਲ ਦਾ ਆਦਮੀ ਐ। ਇਸ ਦੀ ਘਰੇਲੂ ਜ਼ਿੰਦਗੀ ਬੜੀ ਫ਼ਜ਼ੂਲ ਐ। ਇੱਕ ਮੋਟੀ ਭੱਦੀ ਔਰਤ ਜੋ ਕਦੇ ਇਸ ਨਾਲ ਬਾਹਰ ਆਉਣ-ਜਾਣ 'ਤੇ ਖ਼ੁਸ਼ ਨਹੀਂ, ਇਸ ਦੀ ਜੀਵਨ ਸਾਥੀ। ਕੀ ਕਰੇ ਵਿਚਾਰਾ, ਸਾਡੇ ਘਰ ਆ ਕੇ ਇਸ ਦਾ ਜੀਅ ਲੱਗ ਜਾਂਦਾ ਏ, ਚੰਗਾ ਏ ਵਿਚਾਰਾ।" ਦੀਵਾਲੀ ਉੱਤੇ ਮੈਂ ਮੀਲਾ ਨੂੰ ਗਰਮ ਕੋਟ ਸਵਾ ਦਿੱਤਾ, ਜਿਸ ਦਾ ਸਟਾਈਲ ਨਵੇਂ ਫੈਸ਼ਨ ਦਾ ਸੀ। ਗੂੜ੍ਹੇ ਉਨਾਬੀ ਰੰਗ ਦਾ ਕੋਟ, ਸਰਦੀਆਂ ਦਾ ਤੋਹਫ਼ਾ। ਉਹ ਪਹਿਨ ਕੇ ਸ਼ੀਸ਼ੇ ਅੱਗੇ ਖੜ੍ਹੀ ਵੇਖਦੀ ਰਹੀ, ਫਿਰ ਮੁੜ ਕੇ ਆਖਿਆ, ਫਿਰ ਪਿੱਛੇ ਭੌਂ ਕੇ ਤੇ ਉਸ ਦੀਆਂ ਅੱਖਾਂ ਵਿੱਚ ਸ਼ੁਕਰੀਆ ਸੀ, ਉਸ ਦੇ ਅੱਧ-ਖੁੱਲ੍ਹੇ ਬੁੱਲ੍ਹਾਂ ਵਿੱਚ। ਉਸ ਦੇ ਸੁਡੌਲ ਦੰਦ ਚਮਕ ਰਹੇ ਸਨ। ਉਸ ਮੇਰੇ ਵੱਲ ਤੱਕਿਆ, ਉਸ ਦੀ ਅਜਿਹੀ ਤੱਕਣੀ ਮੈਨੂੰ ਡੱਸ ਲੈਂਦੀ। ਮੈਂ ਨਿੱਸਲ ਹੋ ਜਾਂਦਾ। ਇੱਕ ਨਸ਼ਾ, ਜਿਸ ਦਾ ਨੀਲੇ ਜ਼ਹਿਰ ਵਾਲਾ ਅਸਰ ਸੀ, ਮੇਰੇ ਉੱਤੇ ਧੂੜਿਆ ਜਾਂਦਾ। ਮੈਂ ਆਪਣੇ ਅੰਦਰ ਉੱਲਰ ਰਹੀ ਖ਼ਾਹਿਸ਼ ਨੂੰ ਮਸਾਂ ਰੋਕਦਾ। "ਸ਼ੁਕਰੀਆ।" ਉਸ ਫਿਰ ਮੇਰੇ ਵੱਲ ਉਸੇ ਪਿਆਰ ਨਾਲ ਤੱਕਿਆ ਤੇ ਆਪਣੇ ਪਤੀ ਨਾਲ ਚਲੀ ਗਈ। ਜਦ ਮੈਂ ਹੱਟੀ ਉੱਤੇ ਮੁੜ ਕੇ ਆਇਆ ਤਾਂ ਮੁਨੀਮ ਨੇ ਆਖਿਆ, "ਲਾਲਾ ਜੀ, ਫੈਂਸੀ ਟੇਲਰਿੰਗ ਹਾਊਸ ਵੱਲੋਂ ਤੁਹਾਡਾ ਦੋ ਸੌ ਰੁਪਏ ਦਾ ਚੈੱਕ ਮੁੜ ਆਇਆ।" "ਕਿਉਂ?" "ਬੈਂਕ ਵਿੱਚ ਰੁਪਈਏ ਨਹੀਂ ਸਨ, ਇਸ ਲਈ।" "ਕੀ?" "ਹਾਂ।" ਤੇ ਫਿਰ ਮੇਰੇ ਵੱਲ ਤੱਕ ਕੇ ਉਸ ਆਖਿਆ, "ਤੁਸੀਂ ਮੇਰੇ ਕੋਲੋਂ ਤੇ ਪੁੱਛ ਲੈਣਾ ਸੀ। ਬੈਂਕ ਵਿੱਚੋਂ ਤਾਂ ਪਹਿਲਾਂ ਹੀ ਤੁਸੀਂ ਦੋ ਹਜ਼ਾਰ ਰੁਪਈਆ ਵਧੇਰੇ ਕਟਾ ਚੁੱਕੇ ਓ।" ਇਹ ਗੱਲ ਸੁਣ ਕੇ ਮੇਰੇ ਪੈਰਾਂ ਹੇਠੋਂ ਧਰਤੀ ਖਿਸਕ ਗਈ। ਧਰਤੀ ਤੇ ਆਪੇ ਹੀ ਖਿਸਕਣੀ ਹੋਈ। ਇੱਕ ਵਪਾਰੀ ਦੀ ਸਾਰੀ ਧਰਤੀ ਹੈ ਹੀ ਰੁਪਈਆ। ਇਸੇ ਧਰਤੀ ਉੱਤੇ ਮੈਂ ਖੜ੍ਹਾ ਸਾਂ। ਚੈੱਕ ਦੇ ਮੁੜ ਆਉਣ ਨਾਲ ਮੇਰਾ ਸਾਰਾ ਵਜੂਦ ਹਲੂਣਿਆ ਗਿਆ। ਮੀਲਾ ਦੇ ਇਸ਼ਕ ਵਿੱਚ ਮੈਂ ਦੁਕਾਨ 'ਤੇ ਘੱਟ ਹੀ ਆਉਂਦਾ ਸਾਂ। ਮੇਰੇ ਮੁਨੀਮ ਇਮਾਨਦਾਰ ਹਨ, ਪਰ ਜੀ ਇਹ ਇਮਾਨਦਾਰੀ ਵੀ ਤਦੇ ਰਹਿੰਦੀ ਐ ਜਦ ਤੀਕ ਉਹ ਮਾਲਕ ਦੀ ਅੱਖ ਹੇਠ ਰਹਿਣ। ਮੈਂ ਦੁਕਾਨਦਾਰ ਸੀ, ਮੇਰਾ ਕੌਣ ਸੀ ਜੋ ਕਮਾ ਕੇ ਖੁਆਉਂਦਾ ਇਸ ਤਰ੍ਹਾਂ? ਨਤੀਜਾ ਇਹ ਹੋਇਆ ਕਿ ਦੁਕਾਨ ਉੱਤੇ ਕੋਈ ਥਹੁ ਹੀ ਨਾ ਰਿਹਾ। ਚੀਜ਼ ਕਿੰਨੀ ਆਈ, ਕਿੰਨੀ ਗਈ, ਲਾਗਤ ਕਿੰਨੀ ਸੀ ਤੇ ਵਟਕ ਕਿੰਨੀ, ਉਹਨਾਂ ਸੁਆਹ ਖ਼ਿਆਲ ਰੱਖਣਾ ਸੀ। ਹੌਲੀ-ਹੌਲੀ ਰੁਪਈਆ ਖੁਰ ਗਿਆ। ਦੁਕਾਨ ਅੰਦਰੋ-ਅੰਦਰ ਪੋਲੀ ਹੋ ਗਈ। ਮੈਂ ਰਜਿਸਟਰ ਦੇਖੇ, ਵਹੀਆਂ ਦੇਖੀਆਂ। ਖਾਤਾ ਰੋਕੜ ਨਾਲ ਨਹੀਂ ਸੀ ਮਿਲਦਾ ਤੇ ਰੋਕੜ ਹਜ਼ਾਰ ਮਾਲ ਨਾਲ। ਗੱਲ ਕੀ, ਦੁਕਾਨ ਚੌੜ ਹੋ ਗਈ। ਉੱਪਰੋਂ ਹੇਠੋਂ ਪੂਰੇ ਪੰਜਾਹ ਹਜ਼ਾਰ ਹੂੰਝੇ ਗਏ ਸਨ ਇਸ ਇਸ਼ਕ ਵਿੱਚ। ਇੱਕ ਬਿਜ਼ਨਸ ਮੈਨ ਦੀ ਤਾਂ ਸਾਰੀ ਸਾਖ ਬਿਜ਼ਨਸ ਹੈ, ਸਾਰੀ ਪੜਤ, ਸਾਰੀ ਇੱਜ਼ਤ, ਸਾਰੀ ਦੁਨੀਆ ਇਹੋ ਹੱਟੀ ਹੈ। ਮੈਂ ਦਿਲ ਵਿੱਚ ਆਖਿਆ, ਫਿੱਟੇ ਮੂੰਹ ਭਗਵਾਨ ਦਾਸਾ ਤੇਰੇ, ਓਏ ਇੱਕ ਤੀਵੀਂ ਪਿੱਛੇ ਆਪਣੇ ਆਪ ਨੂੰ ਉਜਾੜ ਲਿਆ ਸਹੁਰਿਆ। ਝੁੱਗਾ ਚੌੜ, ਨਾ ਅੱਗਾ ਵੇਖਿਆ ਨਾ ਪਿੱਛਾ। ਘਰ ਵਿੱਚ ਤੇਰੀ ਤੀਵੀਂ ਰੁਲ ਗਈ, ਬੱਚਿਆਂ ਦਾ ਤੈਨੂੰ ਖ਼ਿਆਲ ਨਾ ਰਿਹਾ। ਹੋਰ ਤੇ ਹੋਰ ਹੱਟੀ ਵੀ ਸਾਰੀ ਦੀ ਸਾਰੀ ਰੋੜ੍ਹ ਦਿੱਤੀ ਓਏ। ਇੱਕ ਹੱਡ ਮਾਸ ਦੀ ਗੁੱਡੀ ਪਿੱਛੇ ਆਪਣਾ ਜੀਵਨ ਖ਼ਰਾਬ ਕਰ ਲਿਆ, ਜਨਮ ਭ੍ਰਿਸ਼ਟ ਕਰ ਲਿਆ, ਇੱਜ਼ਤ ਕੌਡੀ ਦੀ ਕਰ ਲਈ, ਸਭ ਇੱਕ ਤੀਵੀਂ ਖਾਤਰ। ਫਿੱਟੇ ਮੂੰਹ ਤੇਰੇ ਭਗਵਾਨ ਦਾਸਾ। ਬੱਸ ਮੈਂ ਆਪਣੇ ਆਪ ਨੂੰ ਹੀ ਲਾਹਨਤ ਪਾਈ। ਫਿਰ ਵੀ ਸਵੇਰ ਦਾ ਭੁੱਲਿਆ ਜੇ ਸੰਝ ਨੂੰ ਘਰ ਆ ਵੜੇ ਤਾਂ ਕੁਝ ਨਾ ਵਿਗੜਿਆ ਸਮਝੋ। ਵੇਲੇ ਸਿਰ ਹੋਸ਼ ਆ ਗਈ, ਆਪਣਾ ਕੰਮ ਸੰਭਾਲ ਲਿਆ, ਲੇਖਾ ਜੋੜਿਆ, ਚੀਜ਼ਾਂ ਦਾ ਹਿਸਾਬ ਕੀਤਾ, ਆਏ-ਗਏ ਦੀ ਪੜਤਾਲ ਕੀਤੀ ਤੇ ਦੂਜੇ ਦਿਨ ਆ ਕੇ ਸਵੇਰੇ ਆਪ ਹੱਟੀ 'ਤੇ ਬੈਠਾ।
ਹੁਣ ਪਿਛਲੇ ਇੱਕ ਮਹੀਨੇ ਤੋਂ ਮੈਂ ਕੰਮ ਨੂੰ ਸੰਭਾਲਿਆ ਏ। ਕਿਸਮਤ ਚੰਗੀ ਲਾਖ ਜਾਏ ਪਰ ਸਾਖ ਨਾ ਜਾਏ। ਮੇਰੀ ਸਾਖ ਹੁਣ ਤੱਕ ਕਾਇਮ ਐ। ਬੱਸ ਹੁਣ ਦੋ-ਚਾਰ ਮਹੀਨਿਆਂ ਵਿੱਚ ਵਪਾਰ ਠੀਕ ਕਰ ਲਵਾਂਗਾ। ਏਸੇ ਲਈ ਇਸ ਵਾਰ ਤੈਨੂੰ ਆਰਡਰ ਘੱਟ ਦਿੱਤਾ ਏ, ਸਿਰਫ਼ ਪੰਜ ਰੇਡੀਓ। ਪਰ ਅਗਲੀ ਵਾਰੀ ਜਦ ਫੇਰਾ ਫੇਰਾ ਮਾਰੇਂਗਾ ਤਾਂ ਆਸ ਐ ਪਹਿਲਾਂ ਵਾਂਗ ਵੀਹ ਰੇਡੀਓ ਦਾ ਆਰਡਰ ਦੇਵਾਂਗਾ।" ਇਹ ਆਖ ਕੇ ਭਗਵਾਨ ਦਾਸ ਰੇਡੀਓ ਕੰਪਨੀ ਦੇ ਫਾਰਮ ਉੱਤੇ ਦਸਤਖ਼ਤ ਕਰਨ ਲੱਗਾ। ਮੈਂ ਫਾਰਮ ਜੇਲ੍ਹ ਵਿੱਚ ਪਾ ਕੇ ਉਸ ਨਾਲ ਹੱਥ ਮਿਲਾਇਆ ਤੇ ਦਿਲ ਹੀ ਦਿਲ ਆਖਿਆ, "ਫਿੱਟੇ ਮੂੰਹ ਭਗਵਾਨ ਦਾਸਾ।" ਧੰਨਵਾਦ।